ਬਹੁਤ ਸਾਰੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਇਹ ਨਿਰੰਤਰ ਜਗਦੀ ਹੈ ਜੋਤ ਤੇ ਬੜੇ ਲੋਕੀ ਇਹਦੀ ਜੋਤ ਦੀ ਜਿਹੜੀ ਹੈ ਪ੍ਰਕਾਸ਼ ਦੇ ਨਾਲ ਠੀਕ ਹੁੰਦੇ ਨੇ।
ਦਸ ਗੁਰੂ ਸਾਹਿਬਾਨਾਂ ਨੇ ਕਿਸੇ ਨੂੰ ਵੀ ਕੀ ਕੋਈ ਜੋਤ ਘਿਓ ਦੀ ਜਗਾ ਕੇ ਠੀਕ ਕੀਤਾ? ਕੋਈ ਐਗਜ਼ਾਮਪਲ, ਕੋਈ ਉਦਾਹਰਣ ਇਤਿਹਾਸ ਵਿੱਚੋਂ ਮਿਲਦੀ ਹੋਵੇ। ਦੋ ਸੌ ਉਨਤਾਲੀ ਸਾਲਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ, ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ, ਗੁਰੂ ਅਮਰਦਾਸ ਪਾਤਸ਼ਾਹ, ਦਸ ਪਾਤਸ਼ਾਹੀਆਂ ਨੇ ਕਿਤੇ ਵੀ ਇਦਾਂ ਕਿਹਾ ਵੀ ਉਹ ਫਲਾਣੇ ਥਾਂ ਤੇ ਜੋਤ ਜਗ ਰਹੀ ਹੈ, ਉਸ ਜੋਤ ਕੋਲ ਜਾਓ, ਉਹਦਾ ਘਿਓ ਲਓ ਜਾਂ ਉਹਦਾ ਘਿਓ ਮੱਥੇ ਤੇ ਲਾ ਲਓ ਜਾਂ ਉਹਦੀ ਰੋਸ਼ਨੀ ਇਦਾਂ ਸਾਹਮਣੇ ਆਪਣਾ ਚਿਹਰਾ ਕਰੋ, ਤੁਸੀਂ ਠੀਕ ਹੋ ਜਾਓਗੇ? ਇਹ ਵੀਡੀਓ ਸੁਣਨ ਵਾਲੇ ਜੇ ਕੋਈ ਵੀਰ ਨੇ ਤਾਂ ਉਹ ਥੱਲੇ ਦੱਸ ਵੀ ਦੇਣ ਸਾਨੂੰ ਵੀ ਫਲਾਣੇ ਥਾਂ ਤੇ ਇਸ ਕਿਤਾਬ ਵਿੱਚ ਇਦਾਂ ਮਿਲਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਵੀ ਜੇ ਦੁੱਖ ਦੂਰ ਕਰਨੇ ਆ ਤਾਂ ਉਹਦਾ ਇੱਕੋ ਹੀ ਇੱਕ ਤਰੀਕਾ ਵਾ, ਦੁੱਖ ਰੋਗ ਸੰਤਾਪ ਉਤਰੇ ਕਾਹਦੇ ਨਾਲ? ਸੁਣੀ ਸੱਚੀ ਬਾਣੀ। ਇਹ ਸਾਰੇ ਉਹ ਲੋਕ ਆ ਜਿਹੜੇ ਅਸਲ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਦੇ ਸ਼ਰੀਕ ਆ। ਘਿਓਆਂ ਦੀਆਂ ਜੋਤਾਂ ਜਗ ਰਹੀਆਂ, ਜਿਹੜੀ ਅਸਲ ਜੋਤ ਸਾਡੀ ਹੈ, ਜਿਹੜੀ ਬਾਬੇ ਨੇ ਜਗਾਈ ਹੈ, ਉਹ ਧਰਮ ਦੇ ਨਾਂ ਤੇ ਬੁਝਾਈਆਂ ਜਾ ਰਹੀਆਂ ਨੇ।
ਸ਼ਬਦ ਦੀ ਰੋਸ਼ਨੀ ਦੇ ਵਿੱਚ ਤੁਹਾਡੇ ਤੋਂ ਮੈਂ ਇਹ ਚੀਜ਼ ਜ਼ਰੂਰ ਸਮਝਣੀ ਚਾਹਾਂਗਾ, ਤੁਸੀਂ ਜੋਤ ਦੀ ਗੱਲ ਕੀਤੀ ਹੁਣੇ, ਬਹੁਤ ਸਾਰੇ ਗੁਰਦੁਆਰਾ ਸਾਹਿਬਾਂ ਦੇ ਵਿੱਚ ਦੇਸੀ ਘਿਓ ਦੀ ਜੋਤ ਜਗਾਈ ਜਾਂਦੀ ਹੈ।
ਹੂੰ
ਕਿਹਾ ਜਾਂਦਾ ਹੈ ਕਿ ਇਹ ਨਿਰੰਤਰ ਜਗਦੀ ਹੈ ਜੋਤ ਤੇ ਬੜੇ ਲੋਕੀ ਇਹਦੀ ਜੋਤ ਦੀ ਜਿਹੜੀ ਹੈ ਪ੍ਰਕਾਸ਼ ਦੇ ਨਾਲ ਠੀਕ ਹੁੰਦੇ ਨੇ।
ਹੂੰ
ਮਤਲਬ ਸਾਡੇ ਕੋਲੇ ਬਹੁਤ ਸਾਰੀਆਂ ਵੀਡੀਓਜ਼ ਇੱਦਾਂ ਦੀਆਂ ਆਉਂਦੀਆਂ ਨੇ ਜਿਹਦੇ ਵਿੱਚ ਬੜੇ ਲੋਕ ਇਹ ਕਹਿੰਦੇ ਨੇ ਕਿ ਅਸੀਂ ਜੀ ਇੰਨੇ ਦਿਨ ਲਗਾਤਾਰ ਅਸੀਂ ਗੁਰਦੁਆਰੇ ਆਉਂਦੇ ਹਾਂ, ਅਸੀਂ ਇੱਥੇ ਆ ਕੇ ਜੋਤ ਦਾ ਜਿਹੜਾ ਘਿਓ ਹੈ ਉਹ ਆਪਣੇ ਮੱਥੇ ਨੂੰ ਲਾਉਂਦੇ ਹਾਂ ਜਾਂ ਅੱਖਾਂ 'ਤੇ ਲਾਉਂਦੇ ਹਾਂ ਤਾਂ ਸਾਡੀਆਂ ਬੜੀਆਂ ਬਿਮਾਰੀਆਂ ਠੀਕ ਹੋ ਗਈਆਂ।
ਹੂੰ ਹੂੰ
ਫਿਰ ਗੁਰ ਗੁਰਬਾਣੀ ਦੀ ਰੋਸ਼ਨੀ ਦੇ ਵਿੱਚ ਇਹ ਗੱਲ ਕਿੰਨੀ ਕੁ ਸਹੀ ਹੈ?
ਇਹਨੂੰ ਵੀ ਆਪਾਂ ਇਦਾਂ ਹੀ ਸਮਝਾਂਗੇ ਵੀ ਦਸ ਗੁਰੂ ਸਾਹਿਬਾਨਾਂ ਨੇ ਕਿਸੇ ਨੂੰ ਵੀ ਕੀ ਕੋਈ ਜੋਤ ਘਿਓ ਦੀ ਜਗਾ ਕੇ ਠੀਕ ਕੀਤਾ? ਕੋਈ ਐਗਜ਼ਾਮਪਲ, ਕੋਈ ਉਦਾਹਰਣ ਇਤਿਹਾਸ ਵਿੱਚੋਂ ਮਿਲਦੀ ਹੋਵੇ, ਕਿਉਂਕਿ ਦਸ ਗੁਰੂ ਸਾਹਿਬਾਨ ਦਾ ਦੋ ਸੌ ਉਨਤਾਲੀ ਸਾਲ ਦਾ ਲੰਮਾ ਸਮਾਂ ਵਾ। ਦੋ ਸੌ ਉਨਤਾਲੀ ਸਾਲਾਂ ਵਿੱਚ ਗੁਰੂ ਨਾਨਕ ਸਾਹਿਬ ਜੀ ਨੇ, ਗੁਰੂ ਅੰਗਦ ਸਾਹਿਬ ਪਾਤਸ਼ਾਹ ਜੀ ਨੇ, ਗੁਰੂ ਅਮਰਦਾਸ ਪਾਤਸ਼ਾਹ, ਦਸ ਪਾਤਸ਼ਾਹੀਆਂ ਨੇ ਕਿਤੇ ਵੀ ਇਦਾਂ ਕਿਹਾ ਵੀ ਉਹ ਫਲਾਣੇ ਥਾਂ ਤੇ ਜੋਤ ਜਗ ਰਹੀ ਹੈ, ਉਸ ਜੋਤ ਕੋਲ ਜਾਓ, ਉਹਦਾ ਘਿਓ ਲਓ ਜਾਂ ਉਹਦਾ ਘਿਓ ਮੱਥੇ ਤੇ ਲਾ ਲਓ ਜਾਂ ਉਹਦੀ ਰੋਸ਼ਨੀ ਇਦਾਂ ਸਾਹਮਣੇ ਆਪਣਾ ਚਿਹਰਾ ਕਰੋ, ਤੁਸੀਂ ਠੀਕ ਹੋ ਜਾਓਗੇ? ਹੋਇਆ ਨਹੀਂ ਕਿਤੇ ਵੀ। ਕੋਈ ਵੀ ਇੱਕ ਉਦਾਹਰਣ ਦੇ ਦੇ, ਇਹ ਵੀਡੀਓ ਸੁਣਨ ਵਾਲੇ ਜੇ ਕੋਈ ਵੀਰ ਨੇ ਤਾਂ ਉਹ ਥੱਲੇ ਦੱਸ ਵੀ ਦੇਣ ਸਾਨੂੰ ਵੀ ਫਲਾਣੇ ਥਾਂ ਤੇ ਇਸ ਕਿਤਾਬ ਵਿੱਚ ਇਦਾਂ ਮਿਲਦਾ। ਜੇ ਨਹੀਂ ਮਿਲਦਾ ਫਿਰ ਗੁਰੂ ਸਾਹਿਬ ਜੀ ਨੂੰ ਪੁੱਛਿਆ ਜਾਂਦਾ, ਕਿਉਂਕਿ ਮੈਂ ਇਸ ਗੱਲ ਤੇ ਜ਼ੋਰ ਦੇਣਾ ਚਾਹੁੰਦਾ ਵੀ ਮੇਰੀ ਤੇ ਤੁਹਾਡੀ ਗੱਲ ਗਲਤ ਹੋ ਸਕਦੀ ਹੈ। ਗੁਰੂ ਸਾਹਿਬ ਜੀ ਨੂੰ ਪੁੱਛਿਆ ਗਿਆ ਵੀ ਸਮੱਸਿਆਵਾਂ ਦੂਰ ਕਿਵੇਂ ਹੋਣਗੀਆਂ, ਤੇ ਗੁਰੂ ਸਾਹਿਬ ਨੇ ਬੜਾ ਕੀਮਤੀ ਬੋਲ ਬਾਣੀ 'ਚ ਸਮਝਾਇਆ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਵੀ ਜੇ ਦੁੱਖ ਦੂਰ ਕਰਨੇ ਆ ਤਾਂ ਉਹਦਾ ਇੱਕੋ ਹੀ ਇੱਕ ਤਰੀਕਾ ਵਾ, ਦੁੱਖ ਰੋਗ ਸੰਤਾਪ ਉਤਰੇ ਕਾਹਦੇ ਨਾਲ? ਸੁਣੀ ਸੱਚੀ ਬਾਣੀ। ਜਦੋਂ ਦੀ ਮੈਂ ਸੱਚੀ ਬਾਣੀ ਨੂੰ ਸੁਣਨਾ ਸ਼ੁਰੂ ਕੀਤਾ। ਮਤਲਬ ਜੇ ਗੁਰੂ ਅਮਰਦਾਸ ਪਾਤਸ਼ਾਹ ਜੀ ਕਹਿੰਦੇ ਆ ਵੀ ਤੇਰੀਆਂ ਸਮੱਸਿਆਵਾਂ ਦਾ ਹੱਲ ਬਾਣੀ 'ਚ ਹੈ, ਤਾਂ ਸਿੱਖਾਂ ਦੀ ਕੀ ਮਜਬੂਰੀ ਬਣ ਗਈ ਵੀ ਅਸੀਂ ਉਸ ਬਾਣੀ ਵਾਲੇ ਕਨਸੈਪਟ ਨਾਲੋਂ ਤੋੜ ਕੇ, ਜਾਂ ਮੇਰੇ ਵਰਗਿਆਂ ਨੇ ਜਾਂ ਤੁਹਾਡੇ ਵਰਗਿਆਂ ਨੇ ਜਾਂ ਕਿਸੇ ਸੰਸਥਾ ਨੇ ਜਾਂ ਕਿਸੇ ਸੰਸਥਾ ਦੇ ਪ੍ਰਚਾਰਕਾਂ ਨੇ ਇਹ ਜ਼ੋਰ ਲਾਇਆ ਵੀ ਨਹੀਂ ਨਹੀਂ, ਗੁਰੂ ਅਮਰਦਾਸ ਪਾਤਸ਼ਾਹ ਜੀ ਵਾਲੀ ਗੱਲ ਠੀਕ ਨਹੀਂ ਹੈ, ਇਹਦੇ ਤੇ ਨਹੀਂ ਬਹੁਤਾ ਧਿਆਨ ਦੇਣ ਦੀ ਲੋੜ, ਮੈਂ ਦੱਸੂੰਗਾ ਵੀ ਇੱਥੋਂ ਬੰਦਾ ਠੀਕ ਹੋ ਸਕਦਾ। ਤੋ ਇੱਦਾਂ ਮੰਨ ਲਓ ਵੀ ਇਹ ਸਾਰੇ ਉਹ ਲੋਕ ਆ ਜਿਹੜੇ ਅਸਲ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੇ ਘਰ ਦੇ ਸ਼ਰੀਕ ਆ, ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਵਿਚਾਰਤਾ, ਇਹਦੇ ਤੇ ਲੰਬੀ ਗੱਲ ਹੋ ਸਕਦੀ ਹੈ ਵੀ ਕੀ ਸਮੱਸਿਆ ਹੈ ਫਿਰ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਤੋਂ। ਤਿੰਨ ਚੀਜ਼ਾਂ ਮੈਂ ਤੁਹਾਡੇ ਧਿਆਨ 'ਚ ਲਿਆਉਣਾ। ਪਹਿਲੀ ਸਮੱਸਿਆ ਆ, ਸਮਾਜ ਦੇ ਵਿੱਚ ਜਾਤ ਪਾਤ ਦਾ ਕੋਹੜ ਬਹੁਤ ਵੱਡੇ ਪੱਧਰ ਤੇ ਦੁਨੀਆ ਭਰ ਵਿੱਚ ਅੱਜ ਵੀ ਹੈਗਾ ਤੇ ਬਾਬੇ ਨਾਨਕ ਜੀ ਦੇ ਵੇਲੇ ਵੀ ਸੀ, ਅੱਜ ਵੀ ਹੈ। ਅਸੀਂ ਕਹਿ ਦਿੰਦੇ ਹਾਂ ਵੀ ਸ਼ਾਇਦ ਸਾਡੇ ਮੁਲਕ ਵਿੱਚ ਆ, ਕਿਉਂਕਿ ਜਦੋਂ ਭਾਰਤ ਦੀ ਗੱਲ ਆਉਂਦੀ ਹੈ ਤੇ ਭਾਰਤ ਵਿੱਚ ਠੀਕ ਆ, ਉਹਦੇ ਰੂਪ ਬਦਲ ਜਾਂਦੇ ਆ, ਪਰ ਸਾਰਿਆਂ ਥਾਂ, ਗੋਰਿਆਂ ਕਾਲਿਆਂ 'ਚ ਨਹੀਂ ਹੈ, ਕਿਹੜੇ ਥਾਂ ਤੇ ਨਹੀਂ। ਕੀ ਸਕਿਨ ਕਰਕੇ ਇਹ ਜਿਹਨੂੰ ਅਸੀਂ ਜਿਸ ਤਰ੍ਹਾਂ ਦੇ ਰੋਗ ਉੱਥੇ ਹੈਗੇ ਆ ਉਹ ਇੱਥੇ ਵੀ ਨੇ ਤੇ ਉੱਥੇ ਵੀ ਨੇ। ਇਹ ਸਾਰੇ ਰੋਗ ਕਿਹਦੇ ਤੋਂ ਦੂਰ ਹੋ ਸਕਦੇ ਆ? ਜਦੋਂ ਇਹ ਗੱਲ ਸਮਝ ਆਊਗੀ ਸਭ ਮੈਂ ਜੋਤ ਜੋਤ ਹੈ ਸੋਏ। ਜਦੋਂ ਇਹ ਗੱਲ ਸਮਝ ਆਊਗੀ ਈਬੇ ਬੀਠਲ ਊਬੇ ਬੀਠਲ ਬੀਠਲ ਬਿਨ ਸੰਸਾਰ ਨਹੀਂ। ਸ਼ਬਦ ਵੇਖੋ ਕਿੱਡਾ ਕੀਮਤੀ ਹੈ, ਇੱਥੇ ਵੀ ਰੱਬ ਹੈ, ਉੱਥੇ ਵੀ ਰੱਬ ਹੈ। ਭਾਈ ਰੱਬ ਤੋਂ ਬਿਨਾਂ ਸੰਸਾਰ ਹੀ ਨਹੀਂ ਹੈ, ਪਰਮਾਤਮਾ ਤੋਂ ਬਿਨਾਂ ਸੰਸਾਰ ਹੀ ਨਹੀਂ ਹੈ। ਕੋਈ ਕਵੇ ਹਿੰਦੂ ਹੈ, ਕੋਈ ਕਵੇ ਮੁਸਲਮਾਨ ਹੈ, ਕੋਈ ਕਵੇ ਜੈਨੀ ਹੈ, ਕੋਈ ਕਵੇ ਬੋਧੀ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਮੈਨੂੰ ਤਾਂ ਇੱਦਾਂ ਲੱਗਦਾ ਵੀ ਸਾਰਿਆਂ 'ਚ ਰੱਬ ਹੈ। ਕਿੱਡੀ ਗਜ਼ਬ ਗੱਲ ਹੈ ਉਹ। ਹੁਣ ਇਹ ਗੱਲ ਖਤਮ ਕਰਨੀ ਹੈ, ਕਿਉਂਕਿ ਖਤਮ ਕਿ ਤਾਂ ਹੋਊਗੀ ਜੇ ਨਕਲੀ ਜੋਤ ਨਾਲ ਲੋਕਾਂ ਨੂੰ ਜੋੜਿਆ ਜਾਊਗਾ। ਤੇ ਜਦੋਂ ਨਕਲੀ ਜੋਤ ਨਾਲ ਜੁੜ ਜਾਣਗੇ ਤੇ ਇੱਕ ਬੰਦਾ ਜਿਹੜਾ ਕਿਸੇ ਹੋਰ ਧਰਮ ਨੂੰ ਮੰਨਦਾ, ਜਿਹੜਾ ਕਿਸੇ ਹੋਰ ਇਜ਼ਮ ਨੂੰ ਮੰਨਦਾ, ਉਹ ਧਰਮ ਨੂੰ ਮੰਨਣ ਵਾਲਾ ਦੂਜੇ ਧਰਮ ਦੀ ਜੋਤ ਬੁਝਾਊਗਾ। ਹੋ ਰਿਹਾ ਨਾ, ਧਰਮ ਦੇ ਨਾਂ ਤੇ ਲੋਕਾਂ ਦੇ ਕਤਲ ਹੋ ਰਹੇ ਨੇ ਨਾ। ਮਤਲਬ ਘਿਓਵਾਂ ਦੀਆਂ ਜੋਤਾਂ ਜਗ ਰਹੀਆਂ, ਜਿਹੜੀ ਅਸਲ ਜੋਤ ਸਾਡੀ ਹੈ, ਜਿਹੜੀ ਬਾਬੇ ਨੇ ਜਗਾਈ ਹੈ, ਉਹ ਧਰਮ ਦੇ ਨਾਂ ਤੇ ਬੁਝਾਈਆਂ ਜਾ ਰਹੀਆਂ ਨੇ। ਤੋ ਇਹ ਤਾਂ ਹੀ ਹੋ ਸਕਦਾ ਸੀ ਜੇ ਅਸਲੀ ਜੋਤ ਨਾਲੋਂ ਤੋੜ ਕੇ ਨਕਲੀ ਜੋਤ ਨਾਲ ਜੋੜਿਆ ਜਾਂਦਾ, ਤੇ ਅਸਲੀ ਜੋਤ ਨੇ ਸਮਝਾ ਦੇਣਾ ਸੀ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਤੈ ਚਾਨਣ ਸਭ ਮੈਂ ਚਾਨਣ ਹੋਏ। ਗੁਰੂ ਨੇ ਇਹ ਗੱਲ ਸਾਨੂੰ ਸਮਝਾਉਣੀ ਹੈ, ਪਰ ਅਸੀਂ ਇਹ ਸਮਝਣਾ ਨਹੀਂ ਚਾਹੁੰਦੇ।